ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਉੱਪਰ ਤੇ ਅੱਜ ਅਸੀਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗੇ। ਕਹਾਣੀ ਦਾ ਨਾਮ ਹੈ ਰੂਪ ਤੇ ਬਸੰਤ। ਤੁਸੀਂ ਸਾਰਿਆਂ ਨੇ ਆਪਣੀਆਂ ਦਾਦੀਆਂ ਤੇ ਨਾਨੀਆਂ ਕੋਲੋਂ ਬਚਪਨ ਵਿੱਚ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਹੋਣਗੀਆਂ। ਸੋ ਅਸੀਂ ਵੀ ਸੁਣਦੇ ਸੀ ਤੇ ਸੋ ਮੈਂ ਉਹ ਜਿਹੜੀ ਕਹਾਣੀ ਤੁਹਾਨੂੰ ਸੁਣਾਉਣੀ ਆ, ਮੈਂ ਵੀ ਆਪਣੀ ਦਾਦੀ ਤੇ ਨਾਨੀ ਕੋਲੋਂ ਸੁਣੀ ਸੀ ਤੇ ਮੈਂ ਸੋਚਿਆ ਕਿ ਅੱਜ ਚਲੋ ਤੁਹਾਨੂੰ ਸਾਰਿਆਂ ਨੂੰ ਸੁਣਾਵਾਂ। ਕਈਆਂ ਨੇ ਤੇ ਇਹ ਕਹਾਣੀ ਸੁਣੀ ਵੀ ਹੋਵੇਗੀ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਰੂਪ ਤੇ ਬਸੰਤ ਰਾਜਾ ਖੜਗ ਸੈਨ ਦੇ ਦੋ ਪੁੱਤਰ ਸਨ ਤੇ ਰਾਜਾ ਖੜਗ ਸੈਨ ਜਿਹੜੇ ਸਨ, ਉਹ ਇੱਕ ਬਹੁਤ ਹੀ ਵਧੀਆ ਇਨਸਾਨ ਸਨ, ਨਿਮਰਤਾ ਭਰੇ ਹੀ ਇਨਸਾਨ ਸੀ। ਉਹਨਾਂ ਦੇ ਰਾਜ ਵਿੱਚ ਜਿਹੜੀ ਉਹਨਾਂ ਦੀ ਪ੍ਰਜਾ ਸੀ ਨਾ, ਉਹ ਬਹੁਤ ਹੀ ਸੁਖੀ ਸੀ। ਰਾਜੇ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ, ਧਨ ਦੌਲਤ ਬੇਸ਼ੁਮਾਰ ਸੀ ਤੇ ਔਲਾਦ ਪਾਸਿਓਂ ਵੀ ਉਹ ਬਹੁਤ ਸੁਖੀ ਸੀ। ਤੇ ਜੇ ਉਹ ਦੁਖੀ ਸੀ ਤੇ ਆਪਣੀ ਰਾਣੀ ਰੂਪਵੰਤੀ ਪਾਸਿਓਂ, ਕਿਉਂਕਿ ਰਾਣੀ ਉਸ ਦੀ ਬਹੁਤ ਬਿਮਾਰ ਰਹਿੰਦੀ ਸੀ। ਤੇ ਉਹਨੇ ਰਾਜੇ ਨੇ ਨਾ ਕੋਈ ਵੈਦ ਹਕੀਮ ਨਹੀਂ ਸੀ ਛੱਡਿਆ ਕਿ ਜਿਹੜੀ ਵੈਦ ਹਕੀਮ ਤੋਂ ਰਾਣੀ ਦਾ ਇਲਾਜ ਨਾ ਕਰਾਇਆ ਹੋਵੇ। ਬਹੁਤ ਸਾਰੇ ਰਾਜ ਵਿੱਚ ਜਿਹੜੇ ਰਾਜੇ ਹਕੀਮ ਸੀ, ਵੈਦ ਸੀ, ਉਹ ਰਾਣੀ ਦਾ ਇਲਾਜ ਕਰਨ ਆਏ, ਪਰ ਰਾਣੀ ਨੂੰ ਕੋਈ ਫਰਕ ਨਹੀਂ ਪਿਆ। ਰਾਣੀ ਜਿਉਂ ਹੀ ਮੰਜੇ ਤੇ ਪਈ, ਉੱਠੀ ਨਹੀਂ ਤੇ ਕੁਝ ਦਿਨ ਪਾ ਕੇ ਰਾਣੀ ਦੀ ਜਿਹੜੀ ਆ ਮੌਤ ਹੋ ਗਈ। ਉਸ ਸਮੇਂ ਜਿਹੜਾ ਰੂਪ ਤੇ ਬਸੰਤ ਸੀ, ਉਹ ਹਾਲੇ ਛੋਟੇ ਸੀ। ਜਿਹੜਾ ਰੂਪ ਸੀ, ਉਹ ਬਸੰਤ ਨਾਲੋਂ 2 ਸਾਲ ਛੋਟਾ ਸੀ ਤੇ ਦੋਵੇਂ ਹੀ ਪੁੱਤਰਾਂ ਦਾ ਆਪਣੀ ਮਾਂ ਦੇ ਵਿਛੋੜੇ ਵਿੱਚ ਰੋ ਰੋ ਕੇ ਬੜਾ ਹੀ ਬੁਰਾ ਹਾਲ ਹੋਇਆ ਪਿਆ ਸੀ। ਤੇ ਜਿਹੜਾ ਰਾਜਾ ਸੀ, ਉਹ ਵੀ ਆਪਣੀ ਰਾਣੀ ਨੂੰ ਬਹੁਤ ਹੀ ਪਿਆਰ ਕਰਦਾ ਸੀ ਤੇ ਉਹਦਾ ਵੀ ਕੋਈ ਹਾਲ ਨਹੀਂ ਸੀ। ਰੂਪਵੰਤੀ ਦੇ ਜਾਣ ਮਗਰੋਂ ਸਾਰੇ ਰਾਜ ਵਿੱਚ ਸੋਗ ਦੀ ਲਹਿਰ ਪਈ ਹੋਈ ਸੀ, ਪਰ ਸਮਾਂ ਆਪਣੀ ਤੋਰ ਤੁਰਦਾ ਗਿਆ। ਰੂਪ ਤੇ ਬਸੰਤ ਹੁਣ ਜਵਾਨੀ ਦੀਆਂ ਬਰੂਹਾਂ ਤੇ ਸੀ ਤੇ ਰਾਜਾ ਖੜਗ ਸੈਨ ਜਿਹੜਾ ਸੀ, ਉਹ ਜ਼ਿਆਦਾ ਕੰਮਾਂ ਕਾਜਾਂ ਵਿੱਚ ਬਾਹਰ ਹੀ ਰਹਿੰਦਾ ਸੀ ਤੇ ਪਰ ਜਦੋਂ ਵੀ ਉਹ ਆਪਣੇ ਰਾਜ ਦਰਬਾਰ ਵਿੱਚ ਆਉਂਦਾ ਸੀ ਤੇ ਜਦੋਂ ਉਹਨੂੰ ਅੱਗੋਂ ਰਾਣੀ ਨਹੀਂ ਸੀ ਦਿਖਦੀ ਤੇ ਉਹ ਬਹੁਤ ਹੀ ਉਹਦਾ ਦਿਲ ਜਿਹੜਾ ਉਹ ਡਾਵਾਂਡੋਲ ਹੋ ਜਾਂਦਾ ਸੀ। ਤੇ ਜਿਸ ਕਾਰਨ ਰਾਣੀ ਦੇ ਜਾਣ ਪਿੱਛੋਂ ਰਾਜੇ ਦੀ ਜਿਹੜੀ ਹਾਲਤ ਸੀ, ਉਹ ਬਹੁਤ ਹੀ ਦਿਨੋਂ ਦਿਨ ਜਿਹੜੀ ਆ ਵਿਗੜਦੀ ਜਾ ਰਹੀ ਸੀ। ਤੇ ਜਿਹੜੇ ਰਾਜੇ ਦੇ ਵਜ਼ੀਰ ਸੀ, ਉਹਨਾਂ ਨੇ ਰਾਜੇ ਦੀ ਹਾਲਤ ਵੇਖੀ ਤੇ ਰਾਜੇ ਦੀ ਹਾਲਤ ਵੇਖਣ ਮਗਰੋਂ ਉਹਨਾਂ ਨੇ ਰਾਜੇ ਨੂੰ ਇਹ ਸਲਾਹ ਦਿੱਤੀ ਕਿ ਉਹ ਦੂਸਰਾ ਵਿਆਹ ਕਰਾ ਲਏ। ਪਹਿਲਾਂ ਤੇ ਰਾਜੇ ਨੇ ਕਿਹਾ ਕਿ ਨਹੀਂ, ਮੈਂ ਦੂਸਰਾ ਵਿਆਹ ਨਹੀਂ ਕਰਾਉਣਾ, ਪਰ ਸਾਰਿਆਂ ਦੇ ਜ਼ੋਰ ਦੇਣ ਤੇ ਰਾਜਾ ਮੰਨ ਗਿਆ। ਫਿਰ ਰਾਜੇ ਨੇ ਦੂਸਰਾ ਵਿਆਹ ਕਰਵਾ ਲਿਆ। ਫਿਰ ਸੰਗਲਾਦੀਪ ਦੇ ਰਾਜਪੂਤ ਸਰਦਾਰ ਨੇ ਆਪਣੀ 16-17 ਸਾਲਾਂ ਦੀ ਪਰੀਆਂ ਵਰਗੀ ਧੀ ਅੱਧਖੜ ਉਮਰ ਰਾਜਾ ਸੈਨ ਨੂੰ ਵਿਆਹ ਦਿੱਤੀ। ਮਹਿਲਾਂ ਵਿੱਚ ਮੁੜ ਰੌਣਕਾਂ ਆ ਗਈਆਂ। ਉਸ ਦਾ ਨਾਮ, ਜਿਹੜੀ ਦੂਸਰੀ ਪਤਨੀ ਸੀ ਰਾਜਾ ਸੈਨ ਦੀ, ਉਹਦਾ ਨਾਮ ਸੀ ਚੰਦਰਵਤੀ। ਪਤਨੀ ਸੀ ਚੰਦਰਵਤੀ, ਉਹ ਸਾਰੀ 16-17 ਸਾਲਾਂ ਦੀ ਸੀ ਤੇ ਜਿਹੜਾ ਰਾਜਾ ਸੀ, ਉਹ ਅੱਧਖੜ ਉਮਰ ਦਾ।
ਜਿਹੜੀ ਚੰਦਰਵਤੀ ਦੀ ਉਮਰ ਸੀ, ਉਹ ਸਾਰੀ ਉਹਦੇ ਰੂਪ ਤੇ ਬਸੰਤ ਜਿੱਡੀ ਸੀ, ਜਿਸ ਕਰਕੇ ਜਿਹੜੀ ਚੰਦਰਵਤੀ ਸੀ, ਉਹ ਰਾਜੇ ਨੂੰ ਪਸੰਦ ਨਹੀਂ ਸੀ ਕਰਦੀ। ਉਹ ਕਿ ਇਹ ਸੋਚਦੀ ਸੀ ਕਿ ਅੱਧਖੜ ਉਮਰ ਦਾ ਮੇਰੇ ਬਾਪ ਵਰਗਾ ਮੇਰਾ ਪਤੀ ਕਿਵੇਂ ਬਣ ਸਕਦਾ। ਇਹ ਹਮੇਸ਼ਾ ਉਸਦੇ ਜਿਹੜੀ ਮਨ ਵਿੱਚ ਗੱਲ ਸੀ, ਉਹ ਖੜਕਦੀ ਰਹਿੰਦੀ ਸੀ। ਉਹ ਨਹੀਂ ਸੀ ਚਾਹੁੰਦੀ ਕਿ ਰਾਜਾ ਖੜਕ ਸੈਨ ਉਹਦਾ ਪਤੀ ਹੋਵੇ। ਪਰ ਜਦੋਂ ਵੀ ਉਹ ਰੂਪ ਤੇ ਬਸੰਤ ਨੂੰ ਵੇਖਦੀ ਸੀ ਨਾ, ਤੇ ਉਹ ਇਹੀ ਸੋਚਦੀ ਸੀ ਕਿ ਇਹਨਾਂ ਵਿੱਚ ਮੇਰਾ ਕੋਈ ਪਤੀ ਹੋਣਾ ਚਾਹੀਦਾ ਸੀ, ਕਿਉਂਕਿ ਰੂਪ ਤੇ ਬਸੰਤ ਬਹੁਤ ਸੋਹਣੇ ਸੀ ਤੇ ਉੱਤੋਂ ਜਵਾਨੀ ਦੀਆਂ ਬਰੂਹਾਂ ਤੇ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਜਿਹੜਾ ਬਸੰਤ ਸੀ, ਉਹਦਾ ਕਬੂਤਰ ਉੱਡ ਕੇ ਰਾਣੀ ਜਿਹੜੀ ਚੰਦਰਵਤੀ ਸੀ, ਉਹਦੇ ਮਹਿਲਾਂ ਵਿੱਚ ਜਾ ਪੁੱਜਾ। ਰਾਜਾ ਉਸ ਸਮੇਂ ਉੱਥੇ ਮੌਜੂਦ ਨਹੀਂ ਸੀ, ਉਹ ਆਪਣੇ ਜਿਹੜੀ ਮਹਿਲਾਂ ਵਿੱਚ ਪ੍ਰਜਾ ਦੇ ਫੈਸਲੇ ਕਰਨ ਗਿਆ ਹੋਇਆ ਸੀ। ਜਦੋਂ ਬਸੰਤ ਦਾ ਕਬੂਤਰ ਉੱਡ ਕੇ ਰਾਣੀ ਦੇ ਮਹਿਲਾਂ ਵਿੱਚ ਚਲਾ ਜਾਂਦਾ ਹੈ, ਤਾਂ ਰਾਣੀ ਨੂੰ ਬਹੁਤ ਹੀ ਖੁਸ਼ੀ ਹੁੰਦੀ ਆ ਕਿ ਬਸੰਤ ਦਾ ਕਬੂਤਰ ਮੇਰੇ ਮਹਿਲੀਂ ਆਇਆ ਹੈ ਤੇ ਬਸੰਤ ਵੀ ਹੁਣ ਕਬੂਤਰ ਦੇ ਪਿੱਛੇ ਪਿੱਛੇ ਇੱਥੇ ਆਏਗਾ। ਤਾਂ ਉਹ ਉਸ ਦਾ ਕਬੂਤਰ ਫੜ ਕੇ ਲੁਕਾ ਲੈਂਦੀ ਹੈ, ਮਤਲਬ ਕਿ ਆਪਣੇ ਕੋਲ ਰੱਖ ਲੈਂਦੀ ਆ। ਤੇ ਬਸੰਤ ਜਦੋਂ ਰਾਣੀ ਦੇ ਮਹਿਲਾਂ ਵਿੱਚ ਆਉਂਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਕਬੂਤਰ ਉੱਡ ਕੇ ਇੱਥੇ ਆਇਆ ਹੈ ਤੇ ਮੈਨੂੰ ਤੁਸੀਂ ਵੇਖਿਆ? ਤਾਂ ਰਾਣੀ ਉਹਨੂੰ ਆਪਣੇ ਕੋਲ ਬਿਠਾ ਲੈਂਦੀ ਆ ਤੇ ਕਹਿੰਦੀ ਆ ਕਿ ਤੂੰ ਕਿਹੜੇ ਕਬੂਤਰ ਲੱਭਦਾ ਫਿਰਦਾ ਏਂ? ਮੈਂ ਤੇਰੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਆ। ਤੇ ਬਸੰਤ ਕਹਿੰਦਾ ਹੈ, ਹਾਂਜੀ ਦੱਸੋ। ਉਹ ਆਪਣੀ ਉਸ ਜਿਹੜੀ ਚੰਦਰਵਤੀ ਸੀ, ਉਸ ਨੂੰ ਮਾਂ ਦੇ ਦਰਜੇ ਪੱਖੋਂ ਹੀ ਗੱਲ ਕਰ ਰਿਹਾ ਸੀ, ਮਾਂ ਕਹਿ ਕੇ ਬੋਲ ਰਿਹਾ ਸੀ ਕਿ ਮਾਂ, ਹਾਂਜੀ ਦੱਸੋ, ਤੁਸੀਂ ਮੇਰੇ ਨਾਲ ਕਿਹੜੀ ਜ਼ਰੂਰੀ ਗੱਲ ਕਰਨੀ ਆ? ਚੰਦਰਵਤੀ ਕਹਿੰਦੀ ਆ ਕਿ ਮੈਂ ਤੇਰੇ ਨਾਲ ਗੱਲ ਕਰਨੀ ਆ ਕਿ ਮੈਂ ਤੇਰੇ ਹਾਣ ਪ੍ਰਵਾਨ ਆ। ਜਦੋਂ ਮੈਂ ਤੁਹਾਨੂੰ ਦੇਖਦੀ ਆ ਤਾਂ ਮੈਂ ਤੁਹਾਡੇ ਵੱਲ ਵੇਖ ਕੇ ਮੋਹਿਤ ਹੋ ਜਾਂਦੀ ਆ, ਤੁਸੀਂ ਮੈਨੂੰ ਬੜੇ ਸੋਹਣੇ ਲੱਗਦੇ ਹੋ। ਤੇ ਜਿਹੜਾ ਰਿਸ਼ਤਾ ਮੇਰਾ ਤੁਹਾਡੇ ਨਾਲ ਜੁੜਨਾ ਚਾਹੀਦਾ ਸੀ, ਉਹ ਤੁਹਾਡੇ ਪਿਓ ਨਾਲ ਜੁੜਿਆ ਆ, ਬਲਕਿ ਉਹ ਅੱਧਖੜ ਉਮਰ ਦਾ ਰਾਜਾ ਮੇਰਾ ਪਤੀ ਕਿਵੇਂ ਹੋ ਸਕਦਾ ਏ? ਤੇ ਇਸ ਲਈ ਤੁਸੀਂ ਮੇਰੇ ਨਾਲ ਰਿਸ਼ਤਾ ਜੋੜ ਲਓ। ਬਸੰਤ ਰਾਣੀ ਦੀਆਂ ਗੱਲਾਂ ਸੁਣ ਕੇ ਉਸ ਨੂੰ ਕਹਿੰਦਾ ਹੈ ਕਿ ਮੇਰਾ ਤੇ ਤੁਹਾਡਾ ਇੱਕ ਮਾਂ ਤੇ ਪੁੱਤਰ ਦਾ ਰਿਸ਼ਤਾ ਏ। ਸਾਡਾ ਰਿਸ਼ਤਾ ਜਿਹੜਾ ਆ, ਉਹ ਹੋਰ ਕੋਈ ਨਹੀਂ ਹੋ ਸਕਦਾ। ਸਮਾਜ ਦੀਆਂ ਨਜ਼ਰਾਂ ਵਿੱਚ ਅਸੀਂ ਗਲਤ ਹੋਵਾਂਗੇ। ਤੇ ਅੱਗੋਂ ਰਾਣੀ ਕਹਿੰਦੀ ਆ ਕਿ ਨਾ ਤਾਂ ਮੈਂ ਤੁਹਾਨੂੰ ਜਨਮ ਦਿੱਤਾ ਏ, ਨਾ ਹੀ ਤੁਹਾਨੂੰ ਆਪਣੇ ਮਤਲਬ ਗੋਦੀ ਵਿੱਚ ਖਿਡਾਇਆ ਏ, ਤੇ ਫਿਰ ਮੈਂ ਤੁਹਾਡੀ ਮਾਂ ਕਿਵੇਂ ਹੋ ਸਕਦੀ ਆ? ਮੈਂ ਤੁਹਾਡੀ ਮਾਂ ਨਹੀਂ ਹੋ ਸਕਦੀ। ਤਾਂ ਬਸੰਤ ਕਹਿੰਦਾ ਏ ਕਿ ਨਹੀਂ, ਜੋ ਸਮਾਜ ਵਿੱਚ ਗਲਤ ਆ, ਉਹ ਗਲਤ ਆ, ਤੂੰ ਮੇਰੀ ਮਾਂ ਏ ਤੇ ਮਾਂ ਹੀ ਰਹੇਂਗੀ। ਤੇ ਉਹ ਅੱਗੋਂ ਕਹਿੰਦੀ ਹੈ ਕਿ ਮੈਨੂੰ ਸਮਾਜ ਨੇ ਦਿੱਤਾ ਹੀ ਕੀ ਆ? 16-17 ਸਾਲਾਂ ਦੀ ਮੈਂ ਹੈਗੀ ਆ ਤਾਂ ਮੈਨੂੰ ਇੱਕ ਅੱਧਖੜ ਉਮਰ ਦੇ ਰਾਜੇ ਨਾਲ ਵਿਆਹ ਦਿੱਤਾ ਗਿਆ ਆ। ਇਹ ਸਮਾਜ ਦੀ ਕਿਹੜੀ ਗੱਲ ਆ? ਤੁਸੀਂ ਮੇਰੇ ਨਾਲ ਰਿਸ਼ਤਾ ਰੱਖੋ। ਪਰ ਬਸੰਤ ਰਾਣੀ ਨੂੰ ਸਮਝਾਉਂਦਾ ਹੋਇਆ ਉਸਦੇ ਮਹਿਲਾਂ ਵਿੱਚੋਂ ਬਾਹਰ ਚਲਾ ਜਾਂਦਾ ਹੈ।
ਰਾਣੀ ਫਿਰ ਉੱਥੇ ਮੰਜੇ ਤੇ ਪਈ ਰੋਣ ਕੁਰਲਾਉਣ ਲੱਗ ਪੈਂਦੀ ਆ ਕਿ ਬਸੰਤ ਦੀ ਇੰਨੀ ਹਿੰਮਤ ਕਿ ਉਹ ਮੈਨੂੰ ਇਨਕਾਰ ਕੇ ਗਿਆ ਆ। ਉਸਨੇ ਇੱਦਾਂ ਕੀਤਾ ਕਿ ਇੱਕ ਸਕੀਮ ਸੋਚ ਲਈ, ਆਪਣੇ ਵਾਲ ਵੂਲ ਖਿਲਾਰ ਲਏ ਤੇ ਆਪਣੇ ਮੂੰਹ ਤੇ ਆਪੇ ਝਰੀਟਾਂ ਝਰੂਟਾਂ ਮਾਰ ਲਈਆਂ। ਤੇ ਜਦੋਂ ਸ਼ਾਮ ਨੂੰ ਰਾਜਾ ਮਹਿਲਾਂ ਵਿੱਚ ਆਇਆ, ਰਾਣੀ ਦੇ ਮਹਿਲਾਂ ਵਿੱਚ, ਤੇ ਕੋਈ ਉਸਨੇ ਦੀਵਾ ਬੱਤੀ ਨਹੀਂ ਜਗਾਈ ਹੋਈ, ਹਨੇਰ ਹੋਇਆ ਹੋਇਆ ਸੀ ਉਹਦੇ ਮਹਿਲਾਂ ਵਿੱਚ। ਤੇ ਉਹ ਜਦੋਂ ਰਾਣੀ ਦੇ ਕੋਲ ਗਿਆ ਤਾਂ ਰਾਣੀ ਨਾ ਚਾਦਰ ਲਪੇਟ ਕੇ ਲੰਮੇ ਪਈ ਸੀ। ਤੇ ਰਾਜੇ ਨੇ ਉਹਦੇ ਮੂੰਹ ਤੋਂ ਚਾਦਰ ਲਾਹੀ ਤੇ ਰਾਣੀ ਦਾ ਹਾਲ ਵੇਖ ਕੇ ਇੱਕਦਮ ਉਹਨੂੰ ਬੜਾ ਗੁੱਸਾ ਆਇਆ। ਰਾਜਾ ਰਾਣੀ ਨੂੰ ਬੋਲਿਆ, ਚੰਦਰਵਤੀ ਨੂੰ, ਕਿ ਤੇਰਾ ਇਹ ਹਾਲ ਕਿਹਨੇ ਕੀਤਾ ਆ? ਮੈਂ ਉਹਨੂੰ ਛੱਡਾਂਗਾ ਨਹੀਂ। ਰਾਣੀ ਰੋਂਦੀ ਕੁਰਲਾਉਂਦੀ ਹੋਈ ਰਾਜੇ ਨੂੰ ਦੱਸਣ ਲੱਗੀ ਕਿ ਇਹ ਮੇਰਾ ਹਾਲ ਤੁਹਾਡੇ ਵੱਡੇ ਪੁੱਤਰ ਬਸੰਤ ਨੇ ਕੀਤਾ ਆ। ਉਹ ਅੱਜ ਮਹਿਲਾਂ ਆਇਆ ਸੀ ਤੇ ਆਣ ਕੇ ਮੇਰੇ ਨਾਲ ਕੁਝ ਗਲਤ ਹਰਕਤਾਂ ਕਰਨ ਲੱਗਾ ਤੇ ਮੈਂ ਆਪਣੀ ਇੱਜ਼ਤ ਪੱਤ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਰਾਜੇ ਨੂੰ ਇਹ ਸਭ ਸੁਣ ਕੇ ਗੁੱਸਾ ਆਇਆ ਤੇ ਉਹ ਰਾਣੀ ਜਦੋਂ ਰਾਜੇ ਦੇ ਬੋਲਣ ਤੋਂ ਪਹਿਲਾਂ ਹੀ ਬੋਲੀ ਕਿ ਮੈਨੂੰ ਪਤਾ ਸੀ ਕਿ ਤੁਹਾਨੂੰ ਇਹ ਸਭ ਮੇਰੇ ਤੇ ਯਕੀਨ ਨਹੀਂ ਆਏਗਾ ਸੁਣ ਕੇ, ਪਰ ਫਿਰ ਵੀ ਮੇਰਾ ਦੱਸਣਾ ਤੁਹਾਨੂੰ ਸਾਰਾ ਕੁਝ ਫਰਜ਼ ਸੀ ਤੇ ਮੈਂ ਦੱਸਿਆ। ਰਾਜਾ ਗੁੱਸੇ ਵਿੱਚ ਸੀ ਪੂਰਾ ਤੇ ਉਹ ਕਹਿੰਦਾ ਕਿ ਮੈਂ ਆਪਣਾ ਰਾਜੇ ਹੋਣ ਦਾ ਪੂਰਾ ਫਰਜ਼ ਨਿਭਾਵਾਂਗਾ, ਜੇ ਬਸੰਤ ਨੇ ਤੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ ਏ ਤੇ ਉਹਨੂੰ ਬਣਦੀ ਸਜ਼ਾ ਮੈਂ ਜ਼ਰੂਰ ਦੇਵਾਂਗਾ। ਉੱਧਰ ਜਿਹੜਾ ਬਸੰਤ ਸੀ, ਉਹ ਸਾਰੀ ਘਟਨਾ ਰੂਪ ਨੂੰ ਜਾ ਕੇ ਦੱਸ ਚੁੱਕਾ ਸੀ ਕਿ ਮੇਰੇ ਨਾਲ ਚੰਦਰਵਤੀ, ਜੋ ਸਾਡੀ ਮਤਰੇਈ ਮਾਂ ਆ, ਉਸਨੇ ਆਹ ਸਲੂਕ ਕੀਤਾ ਆ। ਅਗਲਾ ਦਿਨ ਰਾਜੇ ਨੇ ਬਸੰਤ ਨੂੰ ਆਪਣੇ ਰਾਜ ਦਰਬਾਰ ਵਿੱਚ ਸੱਦਿਆ। ਰੂਪ ਵੀ ਉਸ ਦੇ ਨਾਲ ਸੀ ਤੇ ਉਸਨੇ ਸਾਰੇ ਦਰਬਾਰ ਵਿੱਚ ਬਸੰਤ ਨੂੰ ਦੇਸ਼ ਨਿਕਾਲੇ ਦਾ ਹੁਕਮ ਦੇ ਦਿੱਤਾ। ਸਾਰੇ ਜਾਣਦੇ ਸੀ, ਵਜ਼ੀਰ ਸਭ ਜਾਣਦੇ ਸੀ ਕਿ ਜਿਹੜਾ ਬਸੰਤ ਆ ਉਹ ਬੇਕਸੂਰ ਆ, ਪਰ ਰਾਜੇ ਸਾਹਮਣੇ ਬੋਲਣ ਦਾ ਕਿਸੇ 'ਚ ਹੌਸਲਾ ਨਹੀਂ ਸੀ ਹੈਗਾ। ਰੂਪ ਨੇ ਵੀ ਰਾਜੇ ਆਪਣੇ ਪਿਤਾ ਨੂੰ ਕਿਹਾ ਕਿ ਇੱਕ ਵਾਰੀ ਤੁਸੀਂ ਬਸੰਤ ਦੀ ਗੱਲ ਸੁਣ ਲਓ, ਪਰ ਰਾਜੇ 'ਚ ਇੰਨਾ ਭੂਤ ਸਵਾਰ ਹੋਇਆ ਸੀ ਕਿ ਉਹਨੇ ਬਸੰਤ ਦੀ ਕੋਈ ਵੀ ਗੱਲ ਨਾ ਸੁਣੀ ਤੇ ਕੋਈ ਸੁਣਵਾਈ ਵੀ ਨਾ ਕੀਤੀ, ਸਿੱਧਾ ਉਸਨੂੰ ਦੇਸ਼ ਨਿਕਾਲਾ ਦੇ ਦਿੱਤਾ। ਜਿਹੜਾ ਬਸੰਤ ਸੀ, ਉਹ ਆਪਣੇ ਜਿਹੜੇ ਪਿਤਾ ਸੀ ਉਸ ਦੇ ਹੁਕਮ ਨੂੰ ਸਿਰ ਮੱਥੇ ਮੰਨ ਕੇ ਉਸ ਦਰਬਾਰ ਵਿੱਚੋਂ ਆਪਣੇ ਘੋੜਸਵਾਰ ਤੇ ਸਵਾਰ ਹੋ ਕੇ ਉੱਥੋਂ ਚਲਿਆ ਗਿਆ ਤੇ ਰੂਪ ਵੀ ਥੋੜ੍ਹੀ ਦੇਰ ਬਾਅਦ ਆਪਣੀ ਘੋੜਸਵਾਰ ਹੋ ਕੇ ਬਸੰਤ ਦੇ ਕੋਲ ਪਹੁੰਚ ਗਿਆ ਤੇ ਬਸੰਤ ਨੇ ਉਸ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ ਕਿ ਮੇਰਾ ਪਤਾ ਨਹੀਂ ਮੈਂ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ, ਤੂੰ ਮੇਰੇ ਨਾਲ ਮਤਲਬ ਕਿ ਕਿਵੇਂ ਇੰਨਾ ਸਫ਼ਰ ਕਰੇਂਗਾ, ਤੂੰ ਵਾਪਸ ਚਲਾ ਗਿਆ।
ਪਰ ਰੂਪ ਜਿਹੜਾ ਸੀ, ਉਹ ਆਪਣੇ ਭਰਾ ਨਾਲ ਹੀ ਕਹਿੰਦਾ ਕਿ ਮੈਂ ਜਾਣਾ ਵਾ। ਉਹ ਬਸੰਤ ਨੂੰ ਕਹਿੰਦਾ ਕਿ ਤੂੰ ਮੈਨੂੰ ਵਾਪਸ ਜਾਣ ਬਾਰੇ ਨਾ ਬੋਲ, ਮੈਂ ਜਿੱਥੇ ਵੀ ਤੁਸੀਂ ਜਾਓਗੇ, ਮੈਂ ਤੁਹਾਡੇ ਨਾਲ ਹੀ ਜਾਵਾਂਗਾ। ਫਿਰ ਬਹੁਤ ਜਲਦ ਉਹ ਦੋਨੋਂ ਭਰਾ ਆਪਣਾ ਜਿਹੜਾ ਰਾਜ ਦਰਬਾਰ ਸੀ, ਉਸ ਦੀ ਹੱਦ ਨੂੰ ਪਾਰ ਕਰ ਗਏ ਤੇ ਜੰਗਲਾਂ ਥਾਣੀ ਹੁੰਦੇ ਹੋਏ ਦੂਸਰੇ ਸ਼ਹਿਰ ਵਿੱਚ ਪਹੁੰਚ ਗਏ। ਬਹੁਤ ਸਮਾਂ ਤੱਕ, ਬਹੁਤ ਸਾਲਾਂ ਤੱਕ ਤਾਂ ਉਹਨਾਂ ਨੇ ਜੰਗਲਾਂ ਵਿੱਚ ਗੁਜ਼ਾਰੇ, ਜਿੱਥੇ ਜੀਅ ਕਰਦਾ ਉਹ ਸੌਂ ਲੈਂਦੇ ਤੇ ਕੋਈ ਮੰਗ ਮੁੰਗ ਕੇ ਖਾ ਲੈਂਦੇ। ਤੇ ਇਸੇ ਚੱਲਦੇ ਇੱਕ ਦਿਨ ਕੀ ਹੋਇਆ ਕਿ ਇੱਕ ਦਰਖਤ ਹੇਠ ਉਹਨਾਂ ਨੂੰ ਰਾਤ ਪੈ ਗਈ ਤੇ ਬਸੰਤ ਕਹਿੰਦਾ ਕਿ ਪਹਿਲਾਂ ਮੈਂ ਸੌਂ ਜਾਂਦਾ ਵਾਂ ਤੇ ਤੂੰ ਧਿਆਨ ਰੱਖੀਂ ਕਿ ਕੋਈ ਵੀ ਜੰਗਲੀ ਜਾਨਵਰ ਨਾ ਆ ਜੇ, ਤੇ ਜਦੋਂ ਤੂੰ ਸੌਂ ਜਾਏਗਾ ਤੇ ਮੈਂ ਧਿਆਨ ਰੱਖਾਂਗਾ। ਉਹ ਕਹਿੰਦੇ, ਚਲੋ ਠੀਕ ਆ। ਕੀ ਹੋਇਆ ਕਿ ਪਹਿਲਾਂ ਬਸੰਤ ਸੌਂ ਗਿਆ ਤੇ ਰੂਪ ਧਿਆਨ ਰੱਖਣ ਡਿਆ ਸੀ ਤੇ ਬਾਅਦ 'ਚ ਰੂਪ ਦੀ ਵਾਰੀ ਆ ਗਈ। ਰੂਪ ਜਦੋਂ ਸੌਂ ਗਿਆ ਤਾਂ ਉਹ ਜਦੋਂ ਉੱਠਿਆ ਤੇ ਉਹਨੇ ਵੇਖਿਆ, ਬਸੰਤ ਨੂੰ ਹਿਲਾਇਆ। ਰੂਪ ਨੂੰ ਐਂ ਲੱਗਾ ਕਿ ਬਸੰਤ ਜਿਹੜਾ ਉਹ ਮਰ ਗਿਆ ਆ, ਕਿਉਂਕਿ ਉਹਨੂੰ ਲੱਗਾ ਕਿ ਕੋਈ ਜੰਗਲੀ ਜਿਹੜਾ ਸੱਪ ਆਇਆ ਸੀ, ਉਹਨੇ ਡੱਸਣ ਦੇ ਬਸੰਤ ਦੇ ਨਿਸ਼ਾਨ ਦੇਖੇ ਕਿ ਸੱਪ ਨੇ ਬਸੰਤ ਨੂੰ ਡੱਸ ਲਿਆ ਵਾ ਤੇ ਬਸੰਤ ਹੁਣ ਦੁਨੀਆ ਤੇ ਨਹੀਂ ਰਿਹਾ। ਰੂਪ ਨੂੰ ਏਦਾਂ ਲੱਗਾ। ਪਰ ਜਿਹੜਾ ਬਸੰਤ ਸੀ, ਉਹਦੀ ਨਬਜ਼ ਚੱਲ ਰਹੀ ਸੀ, ਪਰ ਰੂਪ ਨੂੰ ਇੰਨੀ ਸਮਝ ਨਹੀਂ ਲੱਗੀ। ਰੂਪ ਫਿਰ ਬਸੰਤ ਲਈ ਨਾ ਕੋਈ ਕਫਨ ਦਾ ਇੰਤਜ਼ਾਮ ਕਰਨ ਲਈ ਲਾਗਲੇ ਸ਼ਹਿਰ ਵਿੱਚ ਚਲਾ ਗਿਆ ਕਿ ਉੱਥੋਂ ਉਸ ਦਾ ਕਫਨ ਦਾ ਇੰਤਜ਼ਾਮ ਕਰਕੇ ਲਿਆਵਾਂਗਾ। ਉਸ ਸਮੇਂ ਸਵੇਰ ਹੋਣ ਵਾਲੀ ਸੀ ਤੇ ਰੂਪ ਜਿਹੜਾ ਵਾ ਉਹ ਮਿਸਰ ਦੀ ਰਾਜਧਾਨੀ ਵਿੱਚ ਚਲਾ ਗਿਆ। ਤੇ ਜਦੋਂ ਉੱਥੇ ਇੱਕੋ ਹੀ ਗੇਟ ਸੀ ਅੰਦਰ ਜਾਣ ਲਈ, ਤੇ ਜਦੋਂ ਉਹਨੇ ਉਹ ਗੇਟ ਖੜਕਾਇਆ ਤਾਂ ਉੱਥੋਂ ਦਾ ਜਿਹੜਾ ਚੌਕੀਦਾਰ ਸੀ ਉਹ ਬੋਲਿਆ ਕਿ ਤੁਹਾਨੂੰ ਥੋੜ੍ਹਾ ਹੀ ਸਮਾਂ ਹੋ ਗਿਆ ਵਾ, ਸਵੇਰ ਹੋਣ ਵਾਲੀ ਆ ਤੇ ਫੇਰ ਹੀ ਇਹ ਦਰਵਾਜ਼ਾ ਖੁੱਲ੍ਹੇਗਾ। ਤੇ ਰੂਪ ਜਿਹੜਾ ਹੈ ਉਹ ਉੱਥੇ ਹੀ ਬੈਠ ਗਿਆ ਕਿ ਜਦੋਂ ਸਵੇਰ ਹੋਊਗੀ ਉਦੋਂ ਕਫਨ ਲੈ ਕੇ ਬਸੰਤ ਕੋਲ ਚਲਾ ਜਾਏਗਾ ਤੇ ਉਸ ਨੂੰ ਦਫਨਾ ਦੇਗਾ। ਰੂਪ ਨੇ ਇਹ ਸੋਚਿਆ। ਤੇ ਉਸ ਦਿਨ ਹੀ ਜਿੱਦਣ ਰੂਪ ਜਿਹੜਾ ਆ ਮਿਸਰ ਦੀ ਰਾਜਧਾਨੀ ਪਹੁੰਚਿਆ ਸੀ ਤੇ ਉੱਥੋਂ ਦਾ ਜਿਹੜਾ ਰਾਜਾ ਸੀ ਉਹ ਸਵਰਗ ਸਿਧਾਰ ਗਿਆ ਸੀ। ਤੇ ਉੱਥੋਂ ਦੇ ਜਿਹੜੇ ਲੋਕ ਸੀ ਉਹਨਾਂ ਸੋਚਿਆ ਸੀ ਕਿ ਜਿਹੜਾ ਵੀ ਸਾਡੇ ਰਾਜ ਵਿੱਚ ਪਹਿਲਾ ਮੁਸਾਫਿਰ ਆਏਗਾ, ਅਸੀਂ ਉਹਨੂੰ ਰਾਜਾ ਚੁਣ ਲਾਂਗੇ। ਤੇ ਰੂਪ ਦੀ ਕਿਸਮਤ ਚੰਗੀ ਸੀ, ਉਹ ਬਹਾਨੇ ਨਾਲ ਹੀ ਭਾਵੇਂ ਜਿੱਦਾਂ ਵੀ ਆ, ਉਹ ਮਿਸਰ ਦੀ ਰਾਜਧਾਨੀ 'ਚ ਪਹਿਲਾ ਮਤਲਬ ਕਿ ਮੁਸਾਫਿਰ ਚਲਾ ਗਿਆ ਸੀ। ਤੇ ਲੋਕਾਂ ਨੇ ਉਸ ਦੇ ਅੱਗੇ ਸਿਰ ਝੁਕਾਇਆ ਤੇ ਉਹਨੂੰ ਸਾਰੀ ਘਟਨਾ ਦੱਸੀ ਤੇ ਰੂਪ ਨੂੰ ਆਪਣਾ ਪਹਿਲਾ ਜਿਹੜਾ ਰਾਜਾ ਸੀ ਉਹ ਮੰਨ ਲਿਆ। ਤੇ ਜਿਹੜੇ ਰਾਜ ਦਰਬਾਰੀਆਂ ਨੇ ਰੂਪ ਨੂੰ ਕੰਮਾਂ ਕਾਜਾਂ 'ਚ ਇੰਨਾ ਕੁ ਵਿਅਸਤ ਕਰਤਾ ਕਿ ਬਸ ਕੁਝ ਸਮੇਂ ਲਈ ਤੇ ਰੂਪ ਜਿਹੜਾ ਬਸੰਤ ਨੂੰ ਭੁੱਲ ਹੀ ਗਿਆ। ਫਿਰ ਇੱਕ ਦਿਨ ਕੀ ਹੋਇਆ ਕਿ ਰੂਪ ਜਿਹੜਾ ਆ ਆਪਣੇ ਕੁਝ ਸਿਪਾਹੀ ਲੈ ਕੇ ਜਿੱਥੇ ਬਸੰਤ ਉਸੇ ਦਰਖਤ ਹੇਠ ਚਲਾ ਗਿਆ ਜਿੱਥੇ ਬਸੰਤ ਨੂੰ ਉਹਨੇ ਮਰਿਆ ਹੋਇਆ ਸਮਝਿਆ ਸੀ, ਪਰ ਉੱਥੇ ਬਸੰਤ ਨਹੀਂ ਸੀ ਹੈਗਾ। ਰੂਪ ਨੇ ਸੋਚਿਆ ਕਿ ਸ਼ਾਇਦ ਕੋਈ ਜੰਗਲੀ ਜਾਨਵਰ ਆਏ ਹੋਣਗੇ ਤੇ ਉਹ ਜਿਹੜੇ ਆ ਬਸੰਤ ਨੂੰ ਚੁੱਕ ਕੇ ਲੈ ਗਏ ਆ ਜਾਂ ਉਹਨਾਂ ਨੇ ਆਪਣਾ ਸ਼ਿਕਾਰ ਬਣਾ ਲਿਆ ਆ। ਤੇ ਉਹ ਉੱਥੋਂ ਫਿਰ ਭਰੇ ਮਨ ਨਾਲ ਆਪਣੇ ਵਾਪਸ ਦਰਬਾਰ ਵਿੱਚ ਆ ਗਿਆ। ਪਰ ਅਸਲ ਵਿੱਚ ਹੋਇਆ ਕੀ ਸੀ ਕਿ ਜਦੋਂ ਰੂਪ ਜਿਹੜਾ ਸੀ ਉਹ ਬਸੰਤ ਲਈ ਕਫਨ ਦਾ ਇੰਤਜ਼ਾਮ ਕਰਨ ਲਈ ਮਿਸਰ ਦੀ ਰਾਜਧਾਨੀ ਪਹੁੰਚਿਆ ਸੀ ਤੇ ਉਸ ਦੇ ਮਗਰੋਂ ਹੀ ਉੱਥੋਂ ਇੱਕ ਫਕੀਰ ਲੰਘ ਰਿਹਾ ਸੀ। ਤੇ ਫਕੀਰ ਨੇ ਜਦੋਂ ਬਸੰਤ ਨੂੰ ਦੇਖਿਆ ਤੇ ਉਹਨੇ ਦੇਖਿਆ ਕਿ ਇੱਕ ਜਿਹੜਾ ਸੱਪ ਆ, ਉਸਨੇ ਬਸੰਤ ਨੂੰ ਡੱਸਿਆ ਹੋਇਆ ਵਾ। ਤੇ ਫਕੀਰ ਨੇ ਬਸੰਤ ਦਾ ਆਪਣੇ ਤਰੀਕੇ ਨਾਲ ਇਲਾਜ ਕੀਤਾ, ਕਿਉਂਕਿ ਉਹਦੀ ਨਬਜ਼ ਚੱਲ ਰਹੀ ਸੀ ਬਸੰਤ ਦੀ, ਤੇ ਬਸੰਤ ਨੌ ਬਰ ਨੌ ਹੋ ਗਿਆ। ਬਸੰਤ ਬਿਲਕੁਲ ਠੀਕ ਠਾਕ ਹੋ ਗਿਆ ਤੇ ਫਿਰ ਜਿਹੜਾ ਫਕੀਰ ਸੀ ਉਹ ਬਸੰਤ ਨੂੰ ਆਪਣੀ ਕੁਟੀਆ ਵਿੱਚ ਲੈ ਗਿਆ ਸੀ। ਬਸੰਤ ਨੂੰ ਜਿਵੇਂ ਸ਼ੁਰੂ ਤੋਂ ਹੀ ਸ਼ਿਕਾਰ ਖੇਡਣ ਦਾ ਬਹੁਤ ਸ਼ੌਂਕ ਰਿਹਾ ਸੀ ਤੇ ਜਿਹੜੇ ਉਹ ਫਕੀਰ ਸੀ ਜਿਹਨੇ ਬਸੰਤ ਦਾ ਇਲਾਜ ਕੀਤਾ, ਉਹਨੇ ਵੀ ਬਸੰਤ ਦੇ ਸ਼ੌਂਕ ਨੂੰ ਮਰਨ ਨਾ ਦਿੱਤਾ ਤੇ ਬਸੰਤ ਰੋਜ਼ ਹੀ ਸ਼ਿਕਾਰ ਕਰਨ ਜਾਂਦਾ ਸੀ। ਇੱਕ ਦਿਨ ਕੀ ਹੋਇਆ ਕਿ ਬਸੰਤ ਜਿਹੜਾ ਆ ਉਹ ਸ਼ਿਕਾਰ ਕਰਦਾ ਕਰਦਾ ਕਾਫੀ ਦੂਰ ਲੰਘ ਆਇਆ ਤੇ ਹਨੇਰਾ ਕਾਫੀ ਹੋ ਗਿਆ ਸੀ ਤੇ ਬਸੰਤ ਨੇ ਪਿੱਛੇ ਜਾਣ ਦੀ ਬਜਾਏ ਜਿਹੜੇ ਸ਼ਹਿਰ ਦੇ ਕੋਲ ਉਹ ਪੁੱਜ ਗਿਆ ਸੀ, ਉੱਥੇ ਹੀ ਰਾਤ ਰਹਿਣ ਦਾ ਫੈਸਲਾ ਕੀਤਾ। ਬਸੰਤ ਨੇ ਜਿਹੜਾ ਉਹ ਸ਼ਹਿਰ ਦਾ ਮੇਨ ਦਰਵਾਜ਼ਾ ਸੀ ਉਹਨੂੰ ਖੜਕਾਇਆ ਤੇ ਉੱਥੇ ਜਿਹੜਾ ਚੌਕੀਦਾਰ ਆ ਨਾ, ਉਹ ਝਾਕੀ ਥਾਣੀ ਬਾਹਰ ਦੇਖਦਾ ਹੋਇਆ ਬਸੰਤ ਨੂੰ ਕਹਿਣ ਲੱਗਾ ਕਿ ਰਾਜੇ ਦਾ ਹੁਕਮ ਹੈ, ਜਦੋਂ ਇੱਕ ਵਾਰੀ ਇਹ ਸ਼ਾਮਾਂ ਨੂੰ ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਸਵੇਰੇ ਹੀ ਖੁੱਲ੍ਹੇਗਾ, ਕਿਉਂਕਿ ਇੱਕ ਇੱਥੇ ਆਦਮਖੋਰ ਸ਼ੇਰ ਫਿਰਦਾ ਆ ਤੇ ਉਹਨੇ ਅੱਗੇ ਵੀ ਬਹੁਤ ਸਾਰੇ ਜਿਹੜੇ ਪ੍ਰਜਾ ਦੇ ਲੋਕ ਨੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਇਆ, ਇਸ ਲਈ ਇਹ ਦਰਵਾਜ਼ਾ ਹੁਣ ਨਹੀਂ ਖੁੱਲ੍ਹ ਸਕਦਾ। ਤੇ ਜਿਹੜਾ ਬਸੰਤ ਸੀ ਫਿਰ ਉਹ ਜਿਹੜੀ ਆ ਦਰਵਾਜ਼ੇ ਦੇ ਕੋਲ ਹੀ ਬੈਠ ਗਿਆ ਤੇ ਹਾਲੇ ਉਹਦੀ ਅੱਖ ਨਹੀਂ ਸੀ ਲੱਗੀ ਕਿ ਇੰਨੇ ਨੂੰ ਆਦਮਖੋਰ ਜਿਹੜਾ ਸ਼ੇਰ ਸੀ ਉਹ ਆ ਗਿਆ। ਬਸੰਤ ਨੇ ਬੜੀ ਜਲਦੀ ਨਾਲ ਆਪਣੇ ਸ਼ਸਤਰ ਸੰਭਾਲਦੇ ਹੋਏ ਸ਼ੇਰ ਤੇ ਵਾਰ ਕੀਤਾ ਤੇ ਸ਼ੇਰ ਉੱਥੇ ਹੀ ਢੇਰੀ ਹੋ ਗਿਆ ਤੇ ਸ਼ੇਰ ਦੀ ਮੌਤ ਹੋ ਗਈ। ਤੇ ਬਸੰਤ ਵੀ ਇੰਨਾ ਥੱਕਿਆ ਹੋਇਆ ਸੀ ਕਿ ਉਹ ਇੱਧਰ ਉੱਧਰ ਜਾਣ ਦੀ ਬਜਾਏ ਉੱਥੇ ਹੀ ਸੌਂ ਗਿਆ। ਤੇ ਅਗਲੇ ਦਿਨ ਜਦੋਂ ਚੌਕੀਦਾਰ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਵੇਖਿਆ ਕਿ ਜਿਹੜਾ ਆਦਮਖੋਰ ਸ਼ੇਰ ਸੀ ਉਹ ਉੱਥੇ ਮਰਿਆ ਪਿਆ ਆ ਤੇ ਉਹ ਸ਼ੇਰ ਨੂੰ ਮਾਰਨ ਵਾਲਾ ਵੀ ਉੱਥੇ ਘੂਕ ਸੌਂ ਰਿਹਾ ਆ। ਤੇ ਉਹਨੇ ਫਿਰ ਕੀ ਕੀਤਾ ਚੌਕੀਦਾਰ ਨੇ ਕਿ ਕੋਤਵਾਲ ਨੂੰ ਬੁਲਾਇਆ, ਜਿਹੜਾ ਰਾਜੇ ਦੇ ਜਿਹੜਾ ਬੜਾ ਕਲੋਜ਼ ਹੁੰਦਾ ਆ ਕੋਤਵਾਲ, ਉਸਨੂੰ ਬੁਲਾਇਆ ਤੇ ਉਹ ਸਾਰੀ ਘਟਨਾ ਦੱਸੀ ਕਿ ਤੇ ਕੋਤਵਾਲ ਜਿਹੜਾ ਉਹ ਬੜਾ ਹੁਸ਼ਿਆਰ ਸੀ। ਉਸਨੇ ਕਿਹਾ ਕਿ ਇਹ ਜਿਹੜਾ ਸ਼ੇਰ ਮਰਿਆ ਆ, ਇਹਦਾ ਜਿਹੜਾ ਸਾਰਾ ਹੈਗਾ ਵਾ, ਉਹ ਆਪਣੇ ਤੇ ਲੈ ਲੈਨਾ ਵਾ ਕਿ ਇਹ ਸ਼ੇਰ ਨੂੰ ਮੈਂ ਮਾਰਿਆ ਵਾ। ਤੇ ਜਿਹੜਾ ਬਸੰਤ ਘੂਕ ਸੁੱਤਾ ਸੀ, ਉਹਨੇ ਸੁੱਤੇ ਪਏ ਬਸੰਤ ਦੀ ਕੋਤਵਾਲ ਨੇ ਵੱਢ ਫੱਟ ਕਰਾ ਕੇ ਖਤਾਨਾਂ ਵਿੱਚ ਸੁਟਾ ਦਿੱਤੀ। ਤੇ ਜਿਹੜਾ ਕੋਤਵਾਲ ਸੀ, ਉਹਨੇ ਰਾਜੇ ਦੇ ਸਾਹਮਣੇ ਇਹ ਪੇਸ਼ਕਸ਼ ਕੀਤੀ ਕਿ ਜਿਹੜਾ ਸ਼ੇਰ ਆ, ਉਹਨੂੰ ਮੈਂ ਰਾਤ ਮਾਰ ਦਿੱਤਾ ਆ ਤੇ ਬਣਦਾ ਜਿਹੜਾ ਵਾ ਮੈਨੂੰ ਖਜ਼ਾਨਾ ਦਿੱਤਾ ਜਾਵੇ ਕਿ ਜੋ ਸ਼ੇਰ ਦੇ ਮਾਰਨ ਉੱਪਰ ਜੋ ਇਨਾਮ ਰੱਖਿਆ ਗਿਆ ਸੀ। ਇਸ ਲਈ ਕੋਤਵਾਲ ਬੜਾ ਹੁਸ਼ਿਆਰ ਨਿਕਲਿਆ। ਉਸਨੇ ਰਾਜੇ ਕੋਲੋਂ ਬਹੁਤ ਸਾਰੇ ਇਨਾਮ ਇਕੱਠੇ ਕਰ ਲਏ ਸ਼ੇਰ ਦੇ ਮਾਰਨ ਲਈ ਤੇ ਉਹਦੀ ਵੀ ਕੋਤਵਾਲ ਦੀ ਚਾਰੇ ਪਾਸੇ ਚਰਚਾ ਹੋਣ ਲੱਗੀ ਕਿ ਜਿਹੜਾ ਆਦਮਖੋਰ ਸ਼ੇਰ ਆ, ਉਹ ਕੋਤਵਾਲ ਨੇ ਮਾਰ ਦਿੱਤਾ ਵਾ। ਤੇ ਉਧਰ ਜਿਹੜਾ ਬਸੰਤ ਸੀ, ਉਹ ਖਤਾਨਾਂ ਵਿੱਚ ਰੋ ਕੁਰਲਾ ਰਿਹਾ ਸੀ ਤੇ ਇੱਕ ਅਚਾਨਕ ਉੱਥੇ ਇੱਕ ਘੁਮਿਆਰ ਆਉਂਦਾ ਆ ਮਿੱਟੀ ਲੈਣ ਵਾਸਤੇ, ਵੀ ਉਹ ਖਤਾਨਾਂ ਵਿੱਚੋਂ ਮਿੱਟੀ ਲੈਣ ਆਇਆ ਤੇ ਅਚਾਨਕ ਉਸਨੇ ਵੇਖਿਆ ਕਿ ਇੱਕ ਇਨਸਾਨ ਰੋ ਕੁਰਲਾ ਰਿਹਾ ਆ, ਵੱਢ ਫੱਟ ਉਹਦੀ ਹੋਈ ਪਈ ਆ। ਤੇ ਉਸ ਘੁਮਿਆਰ ਨੇ ਉਸ ਨੂੰ ਖੋਤੇ ਤੇ ਲੱਦ ਕੇ ਆਪਣੇ ਘਰ ਲੈ ਆਇਆ। ਘੁਮਿਆਰ ਦੇ ਕੋਈ ਬੱਚਾ ਨਹੀਂ ਸੀ। ਉਹਨੇ ਬਸੰਤ ਦੀ ਪੂਰੀ ਦੇਖਭਾਲ ਕੀਤੀ ਤੇ ਉਹਨੂੰ ਆਪਣਾ ਪੁੱਤਰ ਬਣਾ ਕੇ ਰੱਖ ਲਿਆ। ਤੇ ਜਿਹੜਾ ਬਸੰਤ ਸੀ, ਉਹ ਵੀ ਉਹਨਾਂ ਨਾਲ ਪੁੱਤਰਾਂ ਵਾਂਗ ਹੀ ਰਹਿਣ ਲੱਗਾ। ਬਸੰਤ ਵੀ ਘੁਮਿਆਰ ਨਾਲ ਉਹਨਾਂ ਦੇ ਬੱਚੇ ਦੀ ਤਰ੍ਹਾਂ ਹੀ ਰਹਿਣ ਲੱਗਾ। ਇੱਕ ਦਿਨ ਕੀ ਹੋਇਆ ਕਿ ਜਿਹੜਾ ਬਸੰਤ ਸੀ, ਉਹ ਸ਼ਹਿਰ ਵਿੱਚ ਘੁੰਮ ਰਿਹਾ ਸੀ ਤੇ ਕੋਤਵਾਲ ਨੇ ਬਸੰਤ ਨੂੰ ਦੇਖਿਆ ਤੇ ਉਹਨੇ ਵੇਖ ਕੇ ਪਹਿਚਾਣ ਲਿਆ ਕਿ ਇਹ ਤੇ ਉਹੀ ਹੈ ਜਿਹਨੇ ਸ਼ੇਰ ਮਾਰਿਆ ਸੀ। ਕੋਤਵਾਲ ਨੇ ਨਾ ਇੱਕ ਕਿਸੇ ਮਹਿਲਾ ਨੂੰ ਪੈਸੇ ਦੇ ਕੇ ਬਸੰਤ ਨੂੰ ਕਾਲ ਕੋਠੜੀ ਵਿੱਚ ਬੰਦ ਕਰਵਾ ਦਿੱਤਾ ਕਿ ਉਸਨੇ ਉਹ ਮਹਿਲਾ ਨਾਲ ਹਾਰ ਚੁਰਾਇਆ ਆ ਤੇ ਉਸ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ। ਬਸੰਤ ਕਾਲ ਕੋਠੜੀ ਵਿੱਚ ਬੰਦ ਸੀ। ਬਸੰਤ ਕਾਫੀ ਸਮਾਂ ਉਸ ਕਾਲ ਕੋਠੜੀ ਵਿੱਚ ਬੰਦ ਰਹਿੰਦਾ ਆ ਤੇ ਇੱਕ ਦਿਨ ਅਚਾਨਕ ਉਸ ਰਾਜ ਵਿੱਚ ਇੱਕ ਸੁਦਾਗਰ ਆਉਂਦਾ ਤੇ ਸੁਦਾਗਰ ਰਾਜੇ ਨੂੰ ਜਾ ਕੇ ਕਹਿੰਦਾ ਕਿ ਮੇਰਾ ਜਿਹੜਾ ਜਹਾਜ਼ ਆ, ਉਹ ਪਾਣੀ ਵਿੱਚ ਫਸ ਗਿਆ, ਉਹ ਤੁਰਦਾ ਨਹੀਂ ਆ ਤੇ ਮੈਨੂੰ ਕਿਸੇ ਪੰਡਤਾਂ ਨੇ ਕਿਹਾ ਆ ਕਿ ਉਹ ਇਨਸਾਨ ਦੀ ਬਲੀ ਮੰਗਦਾ ਆ, ਜਿੰਨੇ ਚਿਰ ਇਨਸਾਨ ਦੀ ਬਲੀ ਨਾ ਦਿੱਤੀ ਗਈ ਤੇ ਤੇਰਾ ਜਹਾਜ਼ ਨਹੀਂ ਤੁਰਨਾ। ਤੇ ਇਸ ਲਈ ਤੁਸੀਂ ਮੈਨੂੰ ਕੋਈ ਅਪਰਾਧੀ ਦੇ ਦਿਓ ਜਿਹਦੀ ਮੈਂ ਬਲੀ ਦੇ ਸਕਾਂ ਤੇ ਮੇਰਾ ਜਹਾਜ਼ ਜਿਹੜਾ ਉਹ ਅੱਗੇ ਤੁਰੇ। ਤੇ ਕੋਤਵਾਲ ਨੇ ਇਹੀ ਚੀਜ਼ ਦਾ ਫਾਇਦਾ ਉਠਾਇਆ। ਉਸਨੇ ਉਸ ਸੁਦਾਗਰ ਦੇ ਹਵਾਲੇ ਬਸੰਤ ਕਰ ਦਿੱਤਾ। ਉਸਨੇ ਸੋਚਿਆ ਕਿ ਬਸੰਤ ਦੀ ਬਲੀ ਦਿੱਤੀ ਜਾਏਗੀ ਤੇ ਇਹ ਹਮੇਸ਼ਾ ਲਈ ਸਾਡੇ ਗਲੋਂ ਲੱਥੇਗਾ। ਤੇ ਜਦੋਂ ਸੁਦਾਗਰ ਬਸੰਤ ਨੂੰ ਆਪਣੇ ਨਾਲ ਲੈ ਗਿਆ, ਬਸੰਤ ਨੇ ਕਿਹਾ ਕਿ ਮੇਰੀ ਬਲੀ ਦੇਣ ਦੀ ਲੋੜ ਨਹੀਂ ਆ, ਮੈਂ ਆਪਣੀ ਬਲੀ ਦਿੱਤੇ ਬਗੈਰ ਹੀ ਤੁਹਾਡਾ ਜਿਹੜਾ ਜਹਾਜ਼ ਆ ਉਹ ਤੋਰ ਦਾਂਗਾ। ਸੁਦਾਗਰ ਕਹਿੰਦਾ, ਚੱਲ ਕੋਸ਼ਿਸ਼ ਹੀ ਆ, ਕਰਕੇ ਵੇਖ ਲਾ। ਤਾਂ ਬਸੰਤ ਨੇ ਆਪਣੇ ਤਰੀਕੇ ਨਾਲ ਉਹ ਜਹਾਜ਼ ਦੀ ਮੁਰੰਮਤ ਕੀਤੀ ਤੇ ਉਹ ਜਹਾਜ਼ ਤੁਰ ਪਿਆ।
ਤੇ ਸੁਦਾਗਰ ਜਿਹੜਾ ਸੀ, ਉਹ ਬਸੰਤ ਤੋਂ ਬਹੁਤ ਹੀ ਪ੍ਰਭਾਵਿਤ ਹੋਇਆ ਤੇ ਸੁਦਾਗਰ ਨੇ ਬਸੰਤ ਨੂੰ ਉਸਨੂੰ ਆਪਣਾ ਧਰਮੀ ਪੁੱਤਰ ਬਣਾ ਲਿਆ। ਹੁਣ ਬਸੰਤ ਸੁਦਾਗਰ ਨਾਲ ਹੀ ਉਹ ਸਮੁੰਦਰੀ ਜਹਾਜ਼ ਵਿੱਚ ਰਹਿਣ ਲੱਗਾ ਤੇ ਕਦੀ ਕਿਸੇ ਸ਼ਹਿਰ ਤੇ ਕਦੀ ਕਿਸੇ ਸ਼ਹਿਰ ਵਿੱਚ ਚਲਿਆ ਜਾਂਦਾ। ਇੱਕ ਦਿਨ ਸੁਦਾਗਰ ਤੇ ਬਸੰਤ ਇਹ ਸਮੁੰਦਰੀ ਜਹਾਜ਼ ਥਾਣੀ ਹੁੰਦੇ ਹੋਏ ਕਾਮਰੂਪ ਰਾਜ ਵਿੱਚ ਪਹੁੰਚ ਗਏ। ਕਾਮਰੂਪ ਵਿੱਚ ਜਾ ਕੇ ਉਸਨੇ ਉਥੋਂ ਦੇ ਬਾਗਾਂ ਵਿੱਚ ਉਹਨਾਂ ਨੇ ਜਾ ਕੇ ਆਪਣੇ ਡੇਰੇ ਲਾ ਲਏ ਤੇ ਬਹੁਤ ਸਾਰੀਆਂ ਜਿਹੜੀਆਂ ਕਾਮਰੂਪ ਰਾਜ ਦੀਆਂ ਇਸਤਰੀਆਂ ਸੀ, ਉਹ ਬਸੰਤ ਨੂੰ ਵੇਖ ਕੇ ਪ੍ਰਭਾਵਿਤ ਹੁੰਦੀਆਂ ਸੀ, ਕਿਉਂਕਿ ਉਹ ਬਹੁਤ ਹੀ ਸ਼ੈਲ ਛਬੀਲਾ ਸੀ। ਇੱਕ ਦਿਨ ਕੀ ਹੁੰਦਾ ਏ ਕਿ ਕਾਮਰੂਪ ਦੀ ਜਿਹੜੀ ਸ਼ਹਿਜ਼ਾਦੀ ਸੀ, ਉਹ ਆਪਣੀਆਂ ਸਹੇਲੀਆਂ ਨਾਲ ਬਾਗਾਂ ਥਾਣੀ ਗੁਜ਼ਰ ਰਹੀ ਸੀ ਤੇ ਉਸਨੇ ਬਸੰਤ ਨੂੰ ਵੇਖਿਆ ਤੇ ਬਸੰਤ ਨੂੰ ਵੇਖਦਿਆਂ ਹੀ ਉਹਨੂੰ ਉਹ ਬਹੁਤ ਪਸੰਦ ਆਇਆ ਤੇ ਉਹ ਸ਼ਹਿਜ਼ਾਦੀ ਨੇ ਜਾ ਕੇ ਆਪਣੇ ਮਾਂ-ਬਾਪ ਨਾਲ ਗੱਲ ਕੀਤੀ ਕਿ ਉਹ ਜੇ ਵਿਆਹ ਕਰਵਾਏਗੀ ਤੇ ਸੁਦਾਗਰ ਦੇ ਮੁੰਡੇ ਨਾਲ ਹੀ ਕਰਵਾਏਗੀ, ਨਹੀਂ ਤੇ ਉਹ ਸਾਰੀ ਉਮਰ ਕੁਆਰੀ ਰਹੇਗੀ। ਤੇ ਮਾਂ-ਬਾਪ ਵੀ ਉਸ ਦੀ ਜਿਹੜੀ ਜਿੱਦ ਆ, ਉਹਦੇ ਸਾਹਮਣੇ ਹਾਰ ਗਏ। ਉਹਨਾਂ ਨੇ ਪੂਰੇ ਰੀਤੀ ਰਿਵਾਜਾਂ ਨਾਲ ਜਿਹੜੀ ਸ਼ਹਿਜ਼ਾਦੀ ਸੀ, ਉਹਦਾ ਵਿਆਹ ਬਸੰਤ ਨਾਲ ਕਰ ਦਿੱਤਾ। ਤੇ ਆਖਰਕਾਰ ਕੁਝ ਦਿਨ ਬਾਅਦ ਕਾਮਰੂਪ ਰਾਜ ਵਿੱਚ ਰਹਿਣ ਤੋਂ ਬਾਅਦ ਜਿਹੜਾ ਸੁਦਾਗਰ ਸੀ ਤੇ ਬਸੰਤ ਤੇ ਚੰਦਰਬਦਨ ਸਮੁੰਦਰੀ ਜਹਾਜ਼ ਵਿੱਚ ਹੁੰਦੇ ਹੋਏ ਫਿਰ ਤੋਂ ਮਿਸਰ ਵੱਲ ਜਾ ਰਹੇ ਸੀ ਤੇ ਬਸੰਤ ਤੇ ਜਿਹੜੀ ਚੰਦਰਬਦਨ ਸੀ, ਉਹ ਬਹੁਤ ਹੀ ਇੱਕ ਦੂਸਰੇ ਨਾਲ ਖੁਸ਼ ਸੀ ਤੇ ਬਹੁਤ ਸਾਰੀ ਮਸਤੀ ਕਰਦੇ ਹੋਏ ਜਹਾਜ਼ ਵਿੱਚ ਜਾਂਦੇ ਸੀ। ਤੇ ਜਿਹੜਾ ਸੁਦਾਗਰ ਸੀ, ਉਹਨਾਂ ਵੱਲ ਵੇਖ ਕੇ, ਉਹਨਾਂ ਦਾ ਪਿਆਰ ਵੇਖ ਕੇ ਉਹਦੇ ਕੋਲ ਜਰਿਆ ਨਹੀਂ ਗਿਆ, ਕਿਉਂਕਿ ਚੰਦਰਬਦਨ ਬਹੁਤ ਹੀ ਖੂਬਸੂਰਤ ਸੀ ਤੇ ਉਹ ਚਾਹੁੰਦਾ ਸੀ ਕਿ ਜਿਹੜੀ ਚੰਦਰਬਦਨ ਆ, ਉਹ ਆਖਰ ਮੇਰੀ ਹੋ ਜਾਵੇ, ਉਹਦਾ ਮੇਰੇ ਨਾਲ ਵਿਆਹ ਹੋ ਜੇ। ਤੇ ਇਸ ਲਈ ਸੁਦਾਗਰ ਬਸੰਤ ਨੂੰ ਮਾਰਨ ਬਾਰੇ ਸੋਚਣ ਲੱਗ ਗਿਆ ਕਿ ਉਸ ਨੂੰ ਕਿਵੇਂ ਮਾਰਿਆ ਜਾਵੇ। ਇੱਕ ਦਿਨ ਅਚਾਨਕ ਬਸੰਤ ਤੇ ਸੁਦਾਗਰ ਜਿਹੜਾ ਆ, ਉਹ ਜਹਾਜ਼ ਦੇ ਇੱਕ ਕੋਨੇ ਤੇ ਖਲੋਤੇ ਸੀ ਤੇ ਉਹ ਨੀਚੇ ਪਾਣੀ ਵੱਲ ਵੇਖ ਰਹੇ ਸੀ। ਸੁਦਾਗਰ ਨੇ ਇਹੀ ਫੈਸਲਾ ਲਿਆ ਕਿ ਇਸ ਨੂੰ ਹੁਣੇ ਮਾਰਿਆ ਜਾ ਸਕਦਾ ਆ ਤੇ ਅਚਾਨਕ ਉਸਨੇ ਬਸੰਤ ਨੂੰ ਧੱਕਾ ਦੇ ਦਿੱਤਾ ਤੇ ਬਸੰਤ ਜਿਹੜਾ ਆ, ਉਹ ਪਾਣੀ ਵਿੱਚ ਜਾ ਡਿੱਗਾ। ਤੇ ਸੁਦਾਗਰ ਨੇ ਇਹ ਰੌਲਾ ਪਾ ਦਿੱਤਾ ਕਿ ਜਿਹੜਾ ਬਸੰਤ ਆ, ਉਹ ਪਾਣੀ ਵਿੱਚ ਡਿੱਗ ਕੇ ਮਰ ਗਿਆ ਆ। ਤੇ ਜਿਹੜੀ ਚੰਦਰਬਦਨ ਆ, ਉਹ ਜ਼ੋਰ-ਜ਼ੋਰ ਦੀ ਰੋਣ ਲੱਗ ਗਈ ਤੇ ਬਸੰਤ ਨੂੰ ਆਵਾਜ਼ਾਂ ਮਾਰਨ ਲੱਗੀ ਤੇ ਸੁਦਾਗਰ ਨੇ ਚੰਦਰਬਦਨ ਨੂੰ ਸੰਭਾਲਦੇ ਹੋਏ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆ। ਤੇ ਉਧਰ ਬਸੰਤ ਜਿਹੜਾ ਆ, ਉਹ ਜੀਵਨ ਤੇ ਮੌਤ ਦੀ ਲੜਾਈ ਲੜ ਰਿਹਾ ਸੀ ਪਾਣੀ 'ਚ ਤੇ ਅਚਾਨਕ ਇੱਕ ਮਗਰਮੱਛ ਮੁਰਝਾਇਆ ਹੋਇਆ ਸੀ ਤੇ ਬਸੰਤ ਨੇ ਉਸ ਮਗਰਮੱਛ ਨੂੰ ਫੜ ਲਿਆ ਤੇ ਜਿੱਥੇ ਬਸੰਤ ਜਾ ਕਿਨਾਰੇ ਲੱਗਾ, ਉੱਥੇ ਤੇ ਉੱਥੇ ਮਿਸਰ ਦੇ ਬਹੁਤ ਸਾਰੇ ਮਾਹੀਗੀਰ ਜਿਹੜੇ ਸੀ ਮੱਛੀਆਂ ਫੜਨ ਡੇ ਸੀ ਤੇ ਉਹਨਾਂ ਨੇ ਬਸੰਤ ਨੂੰ ਵੇਖਿਆ ਤੇ ਉਹਨਾਂ ਨੇ ਓੜ-ਪੋੜ ਕਰਕੇ ਬਸੰਤ ਦੀ ਜਾਨ ਬਚਾਈ। ਤੇ ਉੱਧਰ ਸੁਦਾਗਰ ਚੰਦਰਬਦਨ ਨੂੰ ਆਪਣੇ ਨਾਲ ਵਿਆਹ ਕਰਾਉਣ ਬਾਰੇ ਕਹਿਣ ਲੱਗਾ। ਉਹ ਕਹਿੰਦੀ ਕਿ ਮੈਂ ਤੁਹਾਨੂੰ ਸਹੁਰੇ ਦੇ ਰੂਪ ਵਿੱਚ ਵੇਖਿਆ ਹੈ ਤੇ ਮੈਂ ਤੁਹਾਡੇ ਨਾਲ ਇੱਦਾਂ ਵਿਆਹ ਕਿਵੇਂ ਕਰਾ ਸਕਦੀ ਹਾਂ? ਚੰਦਰਬਦਨ ਜਿਹੜੀ ਸੀ, ਉਹਨੇ ਸੁਦਾਗਰ ਤੋਂ ਪਿੱਛਾ ਛੁਡਾਉਣ ਲਈ ਕਿਹਾ ਕਿ ਮੈਨੂੰ 1 ਸਾਲ ਦਾ ਸਮਾਂ ਦਿੱਤਾ ਜਾਵੇ, ਜੇ 1 ਸਾਲ ਦੇ ਵਿੱਚ ਬਸੰਤ ਨਾ ਆਇਆ ਤੇ ਮੈਂ ਤੁਹਾਡੇ ਨਾਲ ਪੂਰੇ ਰੀਤੀ ਰਿਵਾਜਾਂ ਨਾਲ ਵਿਆਹ ਕਰਾ ਲਾਂਗੀ। ਉਹਨੇ ਚੰਦਰਬਦਨ ਨੂੰ 1 ਸਾਲ ਦਾ ਸਮਾਂ ਦੇ ਦਿੱਤਾ ਕਿ ਚੱਲ ਕੋਈ ਗੱਲ ਨਹੀਂ, 1 ਸਾਲ ਦੀ ਕਿਹੜੀ ਗੱਲ ਆ। ਉਹ ਸੋਚਦਾ ਸੀ ਕਿ ਬਸੰਤ ਤੇ ਮਰ ਹੀ ਗਿਆ ਹੋਵੇਗਾ ਤੇ ਜਦੋਂ 1 ਸਾਲ ਬਾਅਦ ਤੇ ਬਸੰਤ ਨੇ ਕਿਹੜਾ 1 ਸਾਲ ਬਾਅਦ ਵਾਪਸ ਆਉਣਾ ਵਾ, ਤੇ ਫਿਰ ਮੈਂ ਇਹਦੇ ਨਾਲ ਰੀਤੀ ਰਿਵਾਜਾਂ ਨਾਲ ਵਿਆਹ ਕਰਾ ਲਵਾਂਗਾ। ਪਰ ਉੱਧਰ ਬਸੰਤ ਬਚ ਗਿਆ ਸੀ। ਜਿਹੜੇ ਮਾਹੀਗੀਰ ਸੀ, ਇੱਕ ਮਾਲੀ ਨੂੰ ਜਾਣਦੇ ਸਨ, ਉਹਨਾਂ ਦੇ ਕੋਈ ਬੱਚਾ ਨਹੀਂ ਸੀ ਤੇ ਉਹਨਾਂ ਮਾਹੀਗੀਰਾਂ ਨੇ ਬਸੰਤ ਨੂੰ ਜਾ ਕੇ ਉਹ ਮਾਲੀ ਮਾਲਣ ਨੂੰ ਦੇ ਦਿੱਤਾ ਕਿ ਚਲ ਤੁਸੀਂ ਇਹਨਾਂ ਨੂੰ ਆਪਣਾ ਬੱਚਾ ਸਮਝ ਕੇ ਪਾਲ ਲਓ। ਤੇ ਮਾਲੀ ਮਾਲਣ ਵੀ ਉਹਨੂੰ ਆਪਣਾ ਬੱਚਾ ਸਮਝ ਕੇ ਪਾਲਣ ਲੱਗੇ। ਤੇ ਬਸੰਤ ਨੇ ਆਪਣੀ ਸਾਰੀ ਹੱਡ ਬੀਤੀ ਜਿਹੜੀ ਉਹ ਮਾਲੀ ਮਾਲਣ ਨੂੰ ਦੱਸੀ ਤੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਚੰਦਰਬਦਨ ਤੈਨੂੰ ਜ਼ਰੂਰ ਮਿਲੇਗੀ ਜੇ ਤੇਰਾ ਪਿਆਰ ਸੱਚਾ ਹੋਵੇਗਾ। ਤੇ ਉੱਧਰ ਬਸੰਤ ਸੁਦਾਗਰ ਦੇ ਜਹਾਜ਼ ਨੂੰ ਰੋਜ਼ ਹੀ ਉਡੀਕ ਰਿਹਾ ਸੀ ਕਿ ਕਦੋਂ ਉਹ ਮਿਸਰ ਵਿੱਚ ਆਵੇਗਾ ਤੇ ਕਦੋਂ ਉਹ ਮਿਸਰ ਵਿੱਚ ਆਵੇਗਾ। ਇੱਕ ਦਿਨ ਸੁਦਾਗਰ ਦਾ ਜਹਾਜ਼ ਮਿਸਰ ਵਿੱਚ ਆਇਆ ਤੇ ਉਸਨੇ ਮਾਲਣ ਨੂੰ ਭੇਜਿਆ ਕਿ ਉਹ ਫੁੱਲਾਂ ਦਾ ਗੁਲਦਸਤਾ ਲੈ ਕੇ ਜਾਵੇ ਤੇ ਚੰਦਰਬਦਨ ਨੂੰ ਜਾ ਕੇ ਮਿਲੇ ਤੇ ਮੇਰਾ ਇੱਕ ਸੁਨੇਹਾ ਦੇ ਕੇ ਆਵੇ ਕਿ ਤੇਰਾ ਸੁਹਾਗ ਬਿਲਕੁਲ ਠੀਕ ਠਾਕ ਆ। ਤੇ ਮਾਲਣ ਫੁੱਲਾਂ ਦਾ ਗੁਲਦਸਤਾ ਲੈ ਕੇ ਉਸ ਜਹਾਜ਼ ਦੇ ਕੋਲ ਗਈ ਤੇ ਉੱਥੇ ਜਾ ਕੇ ਵੇਖਿਆ ਕਿ ਚੰਦਰਬਦਨ ਦਾ ਰੋ ਰੋ ਕੇ ਬੁਰਾ ਹਾਲ ਸੀ। ਮਾਲਣ ਨੇ ਉਸਨੂੰ ਫੁੱਲਾਂ ਦਾ ਗੁਲਦਸਤਾ ਦਿੱਤਾ ਤੇ ਆਪਣੀ ਗਲਵੱਕੜੀ ਵਿੱਚ ਲੈਂਦੇ ਹੋਏ ਕਿਹਾ ਕਿ ਤੂੰ ਫਿਕਰ ਨਾ ਕਰ, ਤੇਰਾ ਸੁਹਾਗ ਬਿਲਕੁਲ ਜਿੰਦਾ ਏ, ਤੇਰਾ ਸੁਹਾਗ ਬਿਲਕੁਲ ਠੀਕ ਠਾਕ ਹੈ ਤੇ ਉਹ ਮੇਰੇ ਘਰ ਹੈ, ਉਹ ਜਲਦੀ ਹੀ ਤੈਨੂੰ ਮਿਲੇਗਾ। ਤੇ ਚੰਦਰਬਦਨ ਮਾਲਣ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੋਈ ਕਿ ਪਰਮਾਤਮਾ ਦਾ ਸ਼ੁਕਰ ਕਰਨ ਲੱਗੀ ਕਿ ਮੇਰਾ ਸੁਹਾਗ ਜਿੰਦਾ ਆ। ਤੇ ਉਹ ਮਾਲਣ ਉਸਨੂੰ ਇਹ ਕਹਿ ਕੇ ਚਲੀ ਗਈ ਕਿ ਮੈਂ ਕੱਲ੍ਹ ਫਿਰ ਤੈਨੂੰ ਮਿਲਣ ਆਵਾਂਗੀ। ਤੇ ਜਦੋਂ ਮਾਲਣ ਅਗਲੇ ਦਿਨ ਆਈ ਤੇ ਉਹ ਫਿਰ ਤੋਂ ਬਸੰਤ ਦਾ ਸੁਨੇਹਾ ਚੰਦਰਬਦਨ ਕੋਲ ਲੈ ਕੇ ਆਈ ਕਿ ਬਸੰਤ ਕਹਿੰਦਾ ਹੈ ਕਿ ਤੂੰ ਸੁਦਾਗਰ ਨੂੰ ਕਹਿ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਹਾਂ, ਪਰ ਉਸ ਤੋਂ ਪਹਿਲਾਂ ਮੈਂ ਰੂਪ ਤੇ ਬਸੰਤ ਦਾ ਕਿੱਸਾ ਸੁਣਨਾ ਚਾਹੁੰਦੀ ਹਾਂ, ਉਹ ਵੀ ਰਾਜ ਦਰਬਾਰ ਵਿੱਚ। ਤੇ ਇਹ ਕਹਿ ਕੇ ਮਾਲਣ ਚਲੀ ਗਈ ਤੇ ਚੰਦਰਬਦਨ ਨੇ ਸੁਦਾਗਰ ਨੂੰ ਕਿਹਾ ਕਿ ਮੈਂ ਰੂਪ ਬਸੰਤ ਦਾ ਕਿੱਸਾ ਸੁਣਨਾ ਚਾਹੁੰਦੀ ਹਾਂ ਰਾਜ ਦਰਬਾਰ ਵਿੱਚ, ਸੁਦਾਗਰ ਤੇ ਤੇਰੇ ਨਾਲ ਅਗਲੇ ਦਿਨ ਹੀ ਵਿਆਹ ਕਰਵਾ ਲਾਂਗੀ, ਮੈਂ ਹੋਰ ਇੰਤਜ਼ਾਰ ਨਹੀਂ ਕਰਾਵਾਂਗੀ।
ਰਾਜਾ ਖੁਸ਼ ਸੀ ਕਿ ਮੇਰਾ ਹੁਣ ਚੰਦਰਬਦਨ ਨਾਲ ਜਲਦੀ ਹੀ ਵਿਆਹ ਹੋ ਜਾਵੇਗਾ, ਇੱਕ ਕਿੱਸਾ ਹੀ ਆ ਤੇ ਮੈਂ ਕੋਈ ਨਹੀਂ ਆ ਇਸ ਦਾ ਇੰਤਜ਼ਾਮ ਕਰਦਾ ਵਾਂ। ਸੁਦਾਗਰ ਰਾਜ ਦਰਬਾਰ ਵਿੱਚ ਗਿਆ ਕਿ ਮਿਸਰ ਦਾ ਰਾਜਾ ਰੂਪ ਸੀ ਤੇ ਸੁਦਾਗਰ ਨੇ ਜਾ ਕੇ ਰੂਪ ਨੂੰ ਕਿਹਾ ਕਿ ਤੁਹਾਡੇ ਦਰਬਾਰ ਵਿੱਚ ਮੇਰੀ ਪਤਨੀ, ਹੋਣ ਵਾਲੀ ਪਤਨੀ ਰੂਪ ਬਸੰਤ ਦਾ ਕਿੱਸਾ ਸੁਣਨਾ ਚਾਹੁੰਦੀ ਆ। ਰੂਪ ਤਾਂ ਅੱਗੇ ਇਹ ਕਿੱਸਾ ਸੁਣਨ ਨੂੰ ਬੇਤਾਬ ਬੈਠਾ ਸੀ। ਉਸਨੇ ਕਿਹਾ ਕਿ ਚਲੋ ਠੀਕ ਆ। ਰੂਪ ਨੇ ਆਪਣੇ ਸਾਰੇ ਦਰਬਾਰ ਵਿੱਚ ਇਹ ਐਲਾਨ ਕਰ ਦਿੱਤਾ ਕਿ ਕੋਈ ਰੂਪ ਬਸੰਤ ਦਾ ਜਿਹੜਾ ਕਿੱਸਾ ਸੁਣਾ ਸਕਦਾ ਹੋਵੇ, ਉਹ ਦਰਬਾਰ ਵਿੱਚ ਹਾਜ਼ਰ ਹੋਵੇ। ਉਹ ਮਾਲਣ ਦਰਬਾਰ ਵਿੱਚ ਆਈ ਤੇ ਉਹ ਕਹਿੰਦੀ ਕਿ ਮੇਰੀ ਧੀ ਜਿਹੜਾ ਆ ਉਹ ਰੂਪ ਬਸੰਤ ਦਾ ਕਿੱਸਾ ਸੁਣਾ ਸਕਦੀ ਆ, ਪਰ ਉਸਨੇ ਕਦੀ ਵੀ ਪੁਰਸ਼ਾਂ ਦਾ ਚਿਹਰਾ ਨਹੀਂ ਦੇਖਿਆ। ਇਸ ਲਈ ਤੁਸੀਂ ਮੇਰੇ ਘਰ ਤੋਂ ਲੈ ਕੇ ਰਾਜ ਦਰਬਾਰ ਤੱਕ ਚਾਨਣੀਆਂ ਲਵਾ ਦਿਓ ਤੇ ਤਾਂ ਜੋ ਕੋਈ ਵੀ ਰਸਤੇ ਵਿੱਚ ਉਸ ਦਾ ਚਿਹਰਾ ਨਾ ਦੇਖ ਸਕੇ। ਤੇ ਰਾਜਾ ਖੁਸ਼ ਸੀ ਕਿਉਂਕਿ ਤੇ ਰਾਜੇ ਨੇ ਇਦਾਂ ਹੀ ਕੀਤਾ। ਉਹ ਮਾਲਣ ਨੇ ਬਸੰਤ ਨੂੰ ਗੁੱਤਾਂ ਗੁੰਦ ਕੇ ਇੱਕ ਬਹੁਤ ਹੀ ਸੁੰਦਰ ਮੁਟਿਆਰ ਬਣਾ ਦਿੱਤਾ ਤੇ ਕੁਝ ਸਿਪਾਹੀ ਇੱਕ ਡੋਲੀ ਵਿੱਚ ਉਸ ਬਸੰਤ ਨੂੰ ਲੈ ਕੇ ਦਰਬਾਰ ਵਿੱਚ ਪਹੁੰਚੇ ਤੇ ਉਹ ਡੋਲੀ ਵਿੱਚ ਹੀ ਬੈਠੀ ਰੂਪ ਬਸੰਤ ਦਾ ਕਿੱਸਾ ਸੁਣਾਉਣ ਲੱਗੀ। ਉਹ ਬਸੰਤ ਸੀ ਅਸਲ ਵਿੱਚ। ਜਦੋਂ ਬਸੰਤ ਨੇ ਕਿੱਸਾ ਸ਼ੁਰੂ ਕੀਤਾ ਤਾਂ ਸਾਰੇ ਦਰਬਾਰ ਵਿੱਚ ਹੰਝੂਆਂ ਦੀ ਲਹਿਰ ਵਹਿ ਉੱਠੀ। ਉਹ ਇੱਕ ਕੁੜੀ ਦਾ ਰੂਪ ਧਾਰ ਕੇ ਇਸ ਲਈ ਆਇਆ ਸੀ ਕਿਉਂਕਿ ਉਸ ਨੂੰ ਡਰ ਸੀ ਕਿ ਕਿਤੇ ਕੋਤਵਾਲ ਉਸ ਨੂੰ ਫਿਰ ਤੋਂ ਪਛਾਣ ਨਾ ਲਵੇ। ਇਸ ਲਈ ਉਹ ਆਪਣੀ ਪਹਿਚਾਣ ਛੁਪਾਉਣ ਲਈ ਇੱਕ ਕੁੜੀ ਦਾ ਰੂਪ ਧਾਰ ਕੇ ਡੋਲੀ ਵਿੱਚ ਬੈਠ ਕੇ ਆਇਆ ਤੇ ਉੱਥੇ ਹੀ ਬੈਠ ਕੇ ਉਹ ਰੂਪ ਬਸੰਤ ਦਾ ਕਿੱਸਾ ਸੁਣਾਉਣ ਲੱਗਾ। ਤੇ ਉਸਨੇ ਇਹ ਕਿੱਸਾ ਸਾਰਾ ਸੁਣਾਇਆ ਤੇ ਰੂਪ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਉੱਠੇ। ਤੇ ਜਿਹਨੇ ਜਿਹਨੇ ਵੀ ਬਸੰਤ ਨਾਲ ਮਾੜਾ ਕੀਤਾ ਸੀ, ਉਹ ਭਾਵੇਂ ਸੁਦਾਗਰ ਹੋਵੇ ਤੇ ਭਾਵੇਂ ਕੋਤਵਾਲ ਹੋਵੇ, ਰਾਜੇ ਨੇ ਸਾਰਿਆਂ ਨੂੰ ਕਾਲ ਕੋਠੜੀ ਵਿੱਚ ਬੰਦ ਕਰਵਾ ਦਿੱਤਾ ਤੇ ਫਾਂਸੀ ਦੇ ਹੁਕਮ ਸੁਣਾ ਦਿੱਤੇ। ਤੇ ਇਹ ਰਾਜਾ ਬਹੁਤ ਰੂਪ ਰੋ ਰਿਹਾ ਸੀ ਕਿ ਮੇਰੇ ਭਰਾ ਨਹੀਂ ਬਚਿਆ, ਪਰ ਬਸੰਤ ਡੋਲੀ ਵਿੱਚ ਬੈਠਾ ਹੀ ਬੋਲਿਆ ਕਿ ਤੇਰਾ ਭਰਾ ਜਿਉਂਦਾ ਹੈ, ਉਹ ਮਰਿਆ ਨਹੀਂ ਹੈ। ਉਹ ਪਾਣੀ ਦੀਆਂ ਲਹਿਰਾਂ ਤੋਂ ਬਚਦਾ ਹੋਇਆ ਅੱਜ ਰੂਪ ਬਸੰਤ ਦਾ ਕਿੱਸਾ ਸੁਣਾ ਰਿਹਾ ਆ। ਤੇ ਰੂਪ ਕੋਲੋਂ ਰਿਹਾ ਨਾ ਗਿਆ ਤੇ ਉਹ ਜਲਦੀ ਡੋਲੀ ਵਿੱਚ ਗਿਆ ਤੇ ਉਸਨੇ ਬਸੰਤ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਆਪਣੇ ਸੀਨੇ ਨਾਲ ਲਾ ਲਿਆ ਤੇ ਮਾਫੀ ਮੰਗੀ ਕਿ ਮੈਂ ਤੈਨੂੰ ਲੱਭ ਨਹੀਂ ਸਕਿਆ। ਇਸ ਤਰ੍ਹਾਂ ਦੋਵੇਂ ਭਰਾਵਾਂ ਦਾ ਮੇਲ ਹੋ ਜਾਂਦਾ ਆ ਤੇ ਖੁਸ਼ ਰਹਿਣ ਲੱਗਦੇ ਨੇ ਤੇ ਚੰਦਰਬਦਨ ਵੀ ਬਸੰਤ ਨੂੰ ਮਿਲ ਜਾਂਦੀ ਆ। ਤੇ ਇਸ ਤਰ੍ਹਾਂ ਕੁਝ ਸਮਾਂ ਪਾ ਕੇ ਫਿਰ ਜਿਹੜਾ ਬਸੰਤ ਤੇ ਰੂਪ ਨੇ ਉਹ ਆਪਣੇ ਪਿਤਾ ਰਾਜਾ ਖੜਗ ਸੈਨ ਨੂੰ ਮਿਲਣ ਜਾਂਦੇ ਨੇ। ਜਦੋਂ ਉਹ ਰਾਜਾ ਖੜਗ ਸੈਨ ਨੂੰ ਮਿਲ ਜਾਂਦੇ ਨੇ ਤੇ ਉਹ ਬਹੁਤ ਹੀ ਬਜ਼ੁਰਗ ਹੋ ਚੁੱਕਿਆ ਸੀ ਤੇ ਜਿਹੜੀ ਰਾਣੀ ਸੀ ਉਹ ਵੀ ਦੂਸਰੀ ਰਾਣੀ ਮਰ ਚੁੱਕੀ ਸੀ।
ਤੇ ਰਾਜੇ ਖੜਕ ਸੈਨ ਨੇ ਆਪਣੇ ਪੁੱਤਰਾਂ ਕੋਲੋਂ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦਿਓ, ਮੈਨੂੰ ਬਾਅਦ ਵਿੱਚ ਤੁਹਾਡੇ ਜਾਣ ਤੋਂ ਬਾਅਦ 'ਚ ਪਤਾ ਲੱਗਾ ਕਿ ਜੋ ਬਸੰਤ ਤੇ ਇਲਜ਼ਾਮ ਲੱਗਾ ਸੀ ਉਹ ਝੂਠਾ ਸੀ। ਮੈਂ ਤੁਹਾਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਤੇ ਮੈਂ ਤੁਹਾਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਤੁਸੀਂ ਮੈਨੂੰ ਨਹੀਂ ਲੱਭੇ, ਇਸ ਲਈ ਮੈਨੂੰ ਮਾਫ ਕਰ ਦਿੱਤਾ ਜਾਵੇ। ਤੇ ਫਿਰ ਬਸੰਤ ਨੇ ਆਪਣੇ ਪਿਤਾ ਰਾਜਾ ਖੜਕ ਸੈਨ ਦਾ ਰਾਜ ਸੰਭਾਲਿਆ ਤੇ ਰੂਪ ਨੇ ਮਿਸਰ ਦੀ ਰਾਜਧਾਨੀ ਸਾਂਭੀ। ਇਹ ਰੂਪ ਬਸੰਤ ਦਾ ਕਿੱਸਾ ਹੈ। ਜੇ ਪਸੰਦ ਆਇਆ ਹੋਵੇਗਾ ਤੇ ਲਾਈਕ ਤੇ ਸ਼ੇਅਰ ਕਮੈਂਟ ਕਰ ਦਿਓ। ਧੰਨਵਾਦ।